ਕਿੱਦਾਂ ਪੁੱਤ, ਤੇਰਾ ਦਿਲ ਕਰਦਾ ਆ?
ਭਾਬੀ, ਮੇਰਾ ਤਾਂ ਦਿਲ ਕਰਦਾ ਆ, ਪਰ ਮੈਂ ਤੁਹਾਡੇ ਕਹਿਣੇ ਤੋਂ ਨਾ ਪਹਿਲਾਂ ਬਾਹਰ ਸੀ ਨਾ ਹੁਣ ਬਾਹਰ ਸੀ।
ਕੋਈ ਹਮ, ਆਹੋ ਤਾਂ
ਮੈਂ ਵੀ ਇਹੀ ਚਾਹੁੰਦੀ ਆ ਵੀ ਜਿੱਥੇ ਮੇਰੇ ਬਾਪ ਨੇ ਮੈਨੂੰ ਵਿਆਹਿਆ ਵੀ ਉਸੇ ਘਰ ਦੇ ਵਿੱਚ ਬਸਾਂ।
ਹਮ,
ਜੇ ਪਹਿਲਾਂ ਮਾੜਾ ਸਮਾਂ ਸੀਗਾ, ਮੈਂ ਤਾਂ ਕਹਿੰਦੀ ਹੁਣੇ ਚੰਗਾ ਸਮਾਂ ਆ ਜਾਵੇ।
ਪਤਾ ਕਿੱਦਾਂ ਆ, ਅਸੀਂ ਹੁਣ ਦੇਖੋ ਸੁੱਖ ਦੇ ਵੇਲੇ ਤਾਂ ਬੰਦਾ ਭਲਾ ਪਿੱਛੇ, ਦੁੱਖ ਦੇ ਵੇਲੇ ਨਹੀਂ ਆਪਾਂ ਨੂੰ ਪਿੱਛੇ ਹਟਣਾ ਚਾਹੀਦਾ ਹਨਾ।
ਹਾਂ।
ਭਾਜੀ ਨਾਲ ਗੱਲ ਕਰ ਲੈਂਦੇ ਆ, ਤੂੰ ਕਿਹੜਾ ਸਾਡੇ ਤੋਂ ਪਰਵਾਰੀ ਚੱਲਦੀ ਆ?
ਆਹੋ, ਉਹੀ ਤਾਂ ਗੱਲ ਹੈਗੀ।
ਚਾਰ ਸਾਲ ਹੋ ਗਏ, ਤੇਰਾ ਕਿਹੜਾ ਕੋਈ ਉਹੀ ਕੰਜਰ ਠ- ਚੰਗਾ ਨਹੀਂ ਸੀਗਾ। ਚਲੋ ਪਰਮਾਤਮਾ ਨੇ ਖਰੇ ਕੋ ਚੰਗੀ ਬਿੱਧ ਬਣਾਈ ਆ ਪੁੱਤ, ਜਿਹੜਾ ਉਹਨੂੰ ਭੇਜਿਆ।
ਹਾਂ, ਉਹੀ ਤਾਂ ਗੱਲ ਆ ਭਾਬੀ। ਆਹੋ, ਇਹ ਭਾਜੀ ਵੀ ਕਿਹੜਾ ਆਪ ਆਏ ਆ।
ਉਹਨੂੰ ਠੋਕਰ ਬਹੁਤ ਵੱਡੀ ਲੱਗੀ ਆ। ਚਲੋ ਪਰਮਾਤਮਾ ਕਹਿੰਦੇ ਹੁੰਦੇ ਸੁੱਖ ਤੋਂ ਬੰਦਾ ਰਹਿ ਜਾਵੇ, ਦੁੱਖ ਦੇ ਵੇਲੇ ਨਹੀਂ ਪਿੱਛੇ ਹਟਣਾ ਚਾਹੀਦਾ।
ਹੂੰ।
ਹੈਂ, ਦੇਖ ਲਾ ਬਾਕੀ ਤੇਰੇ ਭਾਜੀ ਨਾਲ ਪੁੱਤ ਗੱਲ ਕਰਕੇ ਵੀ ਤੇਰੇ ਨਾਲ ਮੈਂ ਜ਼ਬਰਦਸਤੀ ਤਾਂ ਨਹੀਂ ਕੋਈ ਵੀ ਕਰਦੀ ਹਨਾ।
ਹਾਂ, ਉਹੀ ਤਾਂ ਗੱਲ ਆ ਭਾਬੀ। ਨਹੀਂ ਨਹੀਂ ਭਾਬੀ, ਮੈਂ ਤਾਂ ਇਹ- ਇਹੀ ਕਹਿੰਦੀ ਆ ਵੀ ਮੈਂ ਤੁਹਾਡੇ ਤੋਂ ਬਾਹਰ ਨਹੀਂ, ਵੀ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ।
ਹਾਂ,
ਹਾਂਜੀ।
ਕੋਈ ਨੀ, ਫਿਰ ਤੇਰੇ ਭਾਜੀ ਨਾਲ ਗੱਲ ਕਰਾਂ ਫਿਰ ਮੈਂ ਉਹਨੂੰ ਆ ਕਹਿਣਾ ਵੀ ਸੱਦ ਲੈਂਦੀ ਉਹਨੂੰ ਨਾ ਫਿਰ ਮੈਂ।
ਹਾਂਜੀ, ਕਰ ਲਓ। ਹੂੰ, ਗੱਲ ਕਰ ਲਓ ਉਹਨਾਂ ਨਾਲ।
ਹੈਲੋ, ਉਹ ਮੈਂ ਕਿਹਾ ਮੇਰੀ ਗੱਲ ਸੁਣੋ ਵੀ ਆਪਣੀ ਅਮਰਜੀਤ ਦੇ ਸਹੁਰਿਆਂ ਤੋਂ ਉਹ ਭਾਜੀ ਜਿਹੜੇ ਸਾਹਮਣੇ ਵਾਲੇ ਸਰਦਾਰ ਜਿਹੇ ਆ, ਉਹ ਆਇਓ ਆ। ਉਹ ਮੈਂ ਕਿਹਾ ਆਪਾਂ ਬਿੱਟੂ ਨੂੰ ਕਰੰਟ ਲੱਗ ਗਿਆ, ਬਹੁਤ ਜ਼ਿਆਦਾ ਲੱਗਾ ਆ ਕਰੰਟ। ਉਹ ਆਇਓ ਆ, ਫਿਰ ਗੱਲਬਾਤ ਕਰਨੀ ਸੀਗੀ। ਹਾਂ, ਆ ਨਹੀਂ ਹੋਣਾ ਤੇਰੇ ਕੋਲੋਂ? ਕਿਉਂ, ਸ਼ਾਮ ਨੂੰ ਆਉਣਾ ਆ? ਚਲ ਕੋਈ ਨੀ, ਫਿਰ ਮੈਂ ਦੇਖ ਲੈਂਦੀ, ਆਪੇ ਹੀ ਮੈਂ ਗੱਲ ਕਰ ਲੈਂਦੀ ਆ। ਹੈਂ, ਆਹੋ ਜ਼ਿਆਦਾ ਹੀ ਕਰੰਟ ਲੱਗਾ ਆ। ਚਲੋ ਆਪਣੇ ਘਰੇ ਹੀ ਧੀਆਂ ਸੋਹਣੀਆਂ ਲੱਗਦੀਆਂ, ਆਪਾਂ ਵੀ ਰੱਖ ਕੇ ਕੀ ਕਰਨਾ ਨਾ ਇਹਨਾਂ ਨੂੰ, ਨਿਆਣਿਆਂ ਨਿੱਕਿਆਂ ਵਾਲੇ ਕਬੀਲਦਾਰ ਆ। ਚਲੋ ਚਲੋ, ਅਕਲ ਆ ਗਈ ਹੋਣੀ ਆ ਉਹਨੂੰ। ਚਲੋ ਠੀਕ ਆ, ਫਿਰ ਮੈਂ ਕਰਦੀ ਆ ਗੱਲ। ਹੈਂ, ਚਲੋ ਠੀਕ ਆ ਫਿਰ, ਚੰਗਾ। ਪੁੱਤ ਚਾਹ
ਆ ਗਈ।
ਠੀਕ ਆ।
ਹਾਂਜੀ।
ਤੇਰੇ ਭਰਾ ਨਾਲ ਤਾਂ ਮੇਰੀ ਗੱਲ ਹੋ ਗਈ ਆ।
ਅੱਛਾ।
ਉਹ ਕਹਿੰਦਾ ਵੀ ਮੇਰੇ ਤੋਂ ਹੁਣ ਤਾਂ ਨਹੀਂ ਆਉਣਾ, ਮੇਰੇ ਤੋਂ ਸ਼ਾਮ ਨੂੰ ਆਉਣਾ।
ਠੀਕ ਆ, ਕੋਈ ਨੀ ਭਾਬੀ, ਕੀ ਕਹਿੰਦੇ ਫਿਰ ਕਿੱਦਾਂ?
ਉਹ ਕਹਿੰਦੇ ਜਿੱਦਾਂ ਤੁਸੀਂ ਕਰਨੀ ਕਰ ਲਓ, ਸਾਡੇ ਨਾਲ ਹੀ ਆ, ਨਾਲੇ ਉਹ ਕਿਹੜਾ ਸਾਡੇ ਤੋਂ ਪਰਵਾਰਾ ਆ।
ਆਹੋ। ਠੀਕ ਆ, ਠੀਕ ਆ।
ਭਾਜੀ, ਗੱਲ ਤਾਂ ਮੇਰੀ ਇਹਦੇ ਭਰਾ ਨਾਲ ਹੋ ਗਈ ਹੈ।
ਹਾਂਜੀ। ਅੱਛਾ ਜੀ।
ਕਹਿੰਦਾ ਤੁਸੀਂ ਕਰ ਲਓ ਜਿੱਦਾਂ ਕਰਨਾ ਹੈ।
ਚਲੋ ਫੇਰ।
ਗੱਲ ਹੈਗੀ ਇੱਦਾਂ, ਉਹਨੂੰ ਆਪ ਆਉਣਾ ਪੈਣਾ ਆ।
ਹਾਂਜੀ। ਦੇਖੋ ਭੈਣ ਜੀ,
ਉਹਨੂੰ ਆਪ ਆਉਣਾ ਪੈਣਾ ਉਹਨੂੰ, ਗੱਲ ਸਾਡੀ ਸ਼ਰਤ ਇਹੋ ਹੀ ਹੈ ਇੱਕ।
ਦੇਖੋ ਮੈਂ ਤਾਂ ਲੈਣ ਵੀ ਨਹੀਂ ਆਇਆ, ਮੈਂ ਤਾਂ ਗੱਲ, ਚਲੋ ਮੈਂ ਗੱਲ ਚਲਾਈ ਆ। ਦੇਖੋ ਮੈਂ ਲੈ ਵੀ ਆਊਂਗਾ, ਜੇ ਤੁਸੀਂ ਕਹੋ ਦੋ ਬੰਦੇ ਹੋਰ ਵੀ ਨਾਲ ਲਿਆਵਾਂਗਾ। ਜੋ ਤੁਸੀਂ ਲਿਖਾਉਣਾ ਹੋਇਆ, ਜਿਹੜੀ ਸ਼ਰਤ ਤੁਹਾਨੂੰ ਲੱਗੇ ਕੁੜੀਏ, ਉਹ ਆਪਣੀ ਤੁਸੀਂ ਸ਼ਰਤ ਵੀ ਲਿਖਾ ਲਿਓ।
ਸ਼ਰਤਾਂ ਅਸੀਂ ਕੀ ਲਿਖਾਉਣੀਆਂ, ਇਹ ਤਾਂ ਪਹਿਲਾਂ ਹੀ ਪਰਮਾਤਮਾ ਨੇ, ਹਨਾ, ਇਹ ਤਾਂ ਪਹਿਲਾਂ ਹੀ ਪਰਮਾਤਮਾ ਨੇ, ਚਲੋ ਉਹਨੇ ਬਿਮਾਰ ਹੋਣਾ ਸੀ, ਤੁਸੀਂ ਆਉਣਾ ਸੀਗਾ, ਇਹ ਖਰੇ ਪਰਮਾਤਮਾ ਨੇ ਇੱਦਾਂ ਹੀ ਸਾਡੀ ਵਿੱਧ ਬਣਾਉਣੀ ਸੀਗੀ, ਹਨਾ।
ਦੇਖੋ, ਚਲੋ ਇਹ ਗੱਲ ਤਾਂ ਹੈ ਵੀ ਇਹਨਾਂ ਦਾ ਸੰਜੋਗ ਤਾਂ ਮਹਾਰਾਜ ਨੇ ਲਿਖਿਆ, ਆਪਾਂ ਉਹਦਾ ਲਿਖਿਆ ਥੋੜਾ ਮੇਟ ਦੇਣਾ।
ਪਹਿਲਾਂ ਹੀ ਪਹਿਲਾਂ ਹੀ ਪਰਮਾਤਮਾ ਨੇ ਲਿਖਿਆ ਸੀ।
ਇਹ ਤੁਹਾਡੀ ਇਹ ਗੱਲ ਤੁਹਾਡੀ ਸਿਆਣੀ ਆ। ਚਲੋ ਕੋਈ ਨਹੀਂ, ਤੁਸੀਂ ਕੱਲ੍ਹ ਜਾਂ ਪਰਸੋਂ ਮੈਨੂੰ ਫੋਨ ਕਰਕੇ ਆਪਣਾ ਨੰਬਰ ਦੇ ਦਿਓ। ਜਦੋਂ ਤੁਸੀਂ ਕਹੋਗੇ ਮੈਂ ਉਹਦੇ ਲੈ ਕੇ ਆ ਜਾਊਂਗਾ। ਬਾਕੀ ਮੈਂ ਗੱਲ ਉਹਦੇ ਨਾਲ ਵੀ ਕਰਨੀ ਹੈ ਜਾ ਕੇ ਵੀ ਭਾਈ ਮੁੜ ਕੇ ਇਹ ਨਾ ਹੋਵੇ ਤੀਏ ਦਿਨ ਭਾਈ ਤੂੰ ਆਹੇ ਫਿਰ ਅਹ, ਰੌਲਾ ਪਾਵੇਂ।
ਕੋਈ ਨਹੀਂ, ਤੁਸੀਂ ਨੰਬਰ ਲੈ ਲਿਓ।
ਠੀਕ ਆ ਨਾ?
ਹੂੰ ਜਿੱਦਾਂ ਕਿੱਦਾਂ ਮਰਜ਼ੀ ਉਹ ਆਪ।
ਪਰ ਮੈਨੂੰ ਜਿੱਥੇ ਤੇ ਆਸ ਆ ਵੀ ਜਿੰਨਾ ਇਸ ਵੇਲੇ ਉਹ ਪਛਤਾਉਂਦਾ ਆ।
ਹਾਂ,
ਠੀਕ ਆ ਜੀ, ਹਾਂ ਚਲੋ ਠੀਕ ਆ, ਠੀਕ ਆ ਗੁੜੀਆ, ਮੈਂ ਫਿਰ ਠੀਕ ਆ, ਸ- ਸਤਿ ਸ਼੍ਰੀ ਅਕਾਲ ਜੀ।
ਅੱਛਾ ਠੀਕ ਆ, ਸਤਿ ਸ਼੍ਰੀ ਅਕਾਲ।
ਅਮਰਜੀਤ, ਉੱਦਾਂ ਆਪਣੇ ਘਰੇ ਧੀਆਂ ਸੋਹਣੀਆਂ ਲੱਗਦੀਆਂ ਹਨਾ, ਕਬੀਲਦਾਰ ਆ ਤੁਸੀਂ ਫੇਰ ਵੀ, ਨਿਆਣੇ ਛੋਟੇ ਛੋਟੇ ਜਿਹੇ ਆ।
ਹਾਂ ਭਾਬੀ। ਇਹ ਤਾਂ ਗੱਲ ਹੈਗੀ ਆ ਭਾਬੀ। ਮੈਂ ਤਾਂ ਆਪ ਇਹੀ ਸੋਚਦੀ ਆ, ਉੱਦਾਂ ਹੈਗਾ ਤਾਂ ਉਹ ਆਕੜ ਕੰਨਾ ਜਿਹਾ ਹੀ ਆ, ਪਤਾ ਨਹੀਂ ਉਹਨੇ ਆਣਾ ਕਿ ਨਹੀਂ ਆਣਾ, ਹੁਣ ਦੇਖੋ ਕਿੱਦਾਂ ਹੁੰਦੀ ਆ।
ਹਮ, ਨਹੀਂ, ਹਜੇ ਵੀ ਨਾ ਠੋਕਰ ਲੱਗੀ ਹੋਊਗੀ ਉਹਨੂੰ, ਇੰਨਾ ਉਹਨੂੰ ਕਰੰਟ ਲੱਗਾ।
ਕੀ ਪਤਾ, ਮੈਂ ਤਾਂ ਆਪ ਇਹੀ ਹੱਥ ਜੋੜਦੀ ਵੀ ਹੁਣੇ ਸੁਧਰ ਜਵੇ, ਹੁਣੇ ਉਹਨੂੰ ਅਕਲ ਆ ਜਾਵੇ।
ਨਹੀਂ, ਉਹ ਭਾਜੀ ਆਏ ਆ, ਵਿਚਾਰਾ ਐਡੀ ਦੂਰੋਂ ਚੱਲ ਕੇ ਆਇਆ ਉਹ, ਦੁੱਖ ਮੰਨ ਕੇ ਆਇਆ, ਉਹਦੇ ਕੋਲੋਂ ਗਿਆ ਹੋਊਗਾ ਤਾਂ ਹੀ ਭਾਜੀ ਆਇਆ ਚੱਲ ਕੇ ਉਹ।
ਉਹੀ ਤਾਂ ਗੱਲ ਆ, ਉਹ ਵੀ ਦੁੱਖ ਮੰਨ ਕੇ ਹੀ ਆਏ ਆ। ਹੂੰ।
ਭਾਜੀ ਕਿੱਦਾਂ, ਮੈਂ ਕਿਹਾ ਸਮਝਦਾਰ ਗੱਲਾਂ।
ਨਾਲੇ ਖਾ ਲਾ ਮਾੜਾ ਜਿਹਾ ਫੁਲਕਾ ਤੇ ਰੋਟੀ ਪਾਣੀ ਮਾਰੋ, ਦਵਾਈ ਵੀ ਖਾਣੀ ਆ।
ਅੱਛਾ। ਚਲੋ ਠੀਕ ਹੈ, ਚੱਲ।
ਹਾਂ,
ਆਹੋ, ਕੋਈ ਗੱਲ ਨਹੀਂ।
ਹੋਰ ਕਿਆ, ਇੱਥੇ ਚਾਹ ਪਾਣੀ ਪੀਆ। ਚਲੋ ਉਹਦਾ ਡਾਕਟਰ ਨੇ ਵਧੀਆ ਹੋਇਆ, ਉਹ ਕਹਿੰਦਾ ਇੱਕ
ਆਹੋ, ਕੋਈ ਗੱਲ ਨਹੀਂ। ਭੁੱਖ ਤਾਂ ਅੱਗੇ ਬਹੁਤ ਲੱਗੀ ਹੋਆ।
ਅੱਲਾ ਹੋਰ ਆ ਜਾ ਇੱਥੇ ਛਕ ਲਾ, ਫਿਰ ਦਵਾਈ ਖਾਣੀ ਜਾ ਕੇ।
ਹਾਂ, ਚੱਲ। ਉੱਥੇ ਬੈ- ਗਰਮੀ ਕਾਫੀ ਗਰਮੀ ਆ।
ਵੀ ਬਹੁਤ ਆ ਨਾ। ਹੋਰ ਇੱਥੇ ਕੁ ਬਹਿ ਲਾ, ਇੱਥੇ ਕੁ ਬਹਿ ਲਾ।
ਆਹੋ, ਚੱਲ ਪੱਖਾ ਚੱਲਦਾ, ਇੱਥੇ ਕੁ ਬਹਿ ਲਓ।
ਹਾਂ ਬਹਿ ਲਾ ਇੱਥੇ। ਮੈਂ ਬਾਹਰ ਬਾਥਰੂਮ ਚ ਆਇਆ ਮਾੜਾ ਜਿਹਾ।
ਜਾ ਬਾਥਰੂਮ ਜਾ।
ਅਸ਼ੋਕ, ਆ ਦੇਖੋ ਕਿਆ ਕਹਿੰਦੇ, ਇੱਧਰ ਬੈਠੇ ਨੇ।
ਹਾਂਜੀ ਭਾਜੀ, ਕੀ ਖਾਣਾ?
ਹਾਂਜੀ, ਕੀ ਕੁਛ ਹੈਗਾ ਆਪਣੇ ਕੋਲ?
ਆਪਣੇ ਕੋਲ ਦਾਲ ਮੱਖਣੀ, ਦਾਲ ਫਰਾਈ, ਸ਼ਾਹੀ ਪਨੀਰ, ਦਾਲ ਭੁਰਜੀ।
ਠੀਕ ਹੈ, ਚੱਲ ਦੋ ਫੁਲਕੇ ਖਾਣੇ ਆ, ਆ ਲੈਣ ਦੇ ਭਾਜੀ ਨੂੰ, ਫਿਰ ਦੱਸ ਦੇ।
ਕੋਈ ਨਹੀਂ, ਠੀਕ ਆ।
ਮਿੱਟੂ ਭਾਜੀ, ਕਿੱਦਾਂ ਹਾਲ?
ਠੀਕ ਹੈ ਜਗਤਾਰ, ਕਿੱਦਾਂ ਹਾਲ ਚਾਲ?
ਸੇ ਠੀਕ ਹੈ ਜੀ?
ਹੋਰ ਵਧੀਆ ਵਧੀਆ,
ਅੱਛਾ, ਚਲ ਠੀਕ ਹੈ ਚਾਹੀਦਾ। ਹੋਰ
ਠੀਕ ਠਾਕ।
ਉਹ ਲਿਆ ਵੇ ਮੁੰਡਿਆ, ਕੁਛ ਖਾਣ ਨੂੰ ਦੇ ਦੇ।
ਜਗਤਾਰ ਯਾਰ, ਇਹ ਕਿਹੜਾ ਲੱਗਿਆ ਕੰਮ ਕਰਨ?
ਹੋਰ ਭਾਜੀ, ਕੀ ਹੋਇਆ ਭਾਜੀ?
ਯਾਰ ਇਹ ਤਾਂ ਭੈੜੀ ਲੱਤ ਆ ਦਾਰੂ ਦੀ।
ਅੱਛਾ ਜੀ।
ਹੋਰ ਇਹਦਾ ਜਾਂ ਛੱਡੋ ਖਹਿੜਾ, ਇਹਦੇ ਕੋਲੇ ਕੀ ਲੱਗੇ ਹੋ ਤੁਸੀਂ?
ਤੇ ਕੋਈ ਨਹੀਂ, ਫੇਰ ਆਪਾਂ ਚੰਗਾ ਕੰਮ ਕਰ ਲੈਂਦੇ, ਤੁਹਾਡੇ ਵਾਲਾ ਕੰਮ ਕਰ ਲੈਂਦੇ। ਹੋਰ ਦੱਸੋ।
ਪੜ੍ਹੇ ਲਿਖੇ ਬੰਦੇ ਆ ਤੁਸੀਂ।
ਭਾਜੀ, ਆਪਾਂ ਤੁਹਾਡੇ ਵਾਲਾ ਕੰਮ ਕਰ ਲਈਏ ਫੇਰ, ਅੱਜ ਸ਼ਾਮ ਨੂੰ ਜਾ ਕੇ ਜਨਾਨੀ ਕੁੱਟ ਕੇ ਘਰੋਂ ਕੱਢ ਦਿੰਦੇ ਆ, ਠੀਕ ਆ ਨਾ?
ਜਾਂ ਤੂੰ ਕਿੱਦਾਂ ਤੋਂ ਪਿਆ, ਮੈਂ ਤਾਂ ਤੇਰੇ ਨਾਲ ਵੈਸੇ ਗੱਲ ਕੀਤੀ ਤੂੰ।
ਨਹੀਂ, ਅਸੀਂ ਜੇ ਪੀਂਦੇ ਆ, ਅਸੀਂ ਜਨਾਨੀਆਂ ਤੇ ਨਹੀਂ ਕੁੱਟ ਕੇ ਘਰੋਂ ਕੱਢਦੇ ਆਪਣੀਆਂ। ਘਰ ਸਾਰਾ ਕੁਝ ਦਿੱਤਾ ਲਿਆ ਕੇ, ਜਾਂ ਮਰਜ਼ੀ ਦੇਖ ਲੈ ਜਾ ਕੇ, ਆਟਾ, ਦਾਲ, ਸਬਜ਼ੀ ਸਭ ਕੁਝ ਪਿਆ ਆ। ਤੁਹਾਡੇ ਵਾਲੇ ਕੰਮ ਨਹੀਂ ਕਰਦੇ।
ਉਹ ਜਾਣਦੇ ਯਾਰ, ਜੇ ਤੈਨੂੰ ਹੁਣ ਕਹਿ ਦਿੱਤਾ ਤੂੰ ਗਲੇ ਪੈ
ਹੈ ਨਹੀਂ, ਤੂੰ ਹੁੰਦਾ ਵਾਲਾ ਮੈਨੂੰ ਕਹਿਣੇ ਵਾਲਾ, ਪਹਿਲਾਂ ਮੈਨੂੰ ਦੱਸ ਇੰਨੀ ਗੱਲ।
ਉਹ ਭਰਾਵਾ ਮੇਰੇ ਤੋਂ ਗਲਤੀ ਹੋ ਗਈ, ਹੋਰ ਪੀਲਾ ਭਰਾਵਾ, ਮੈਂ ਉੱਥੋਂ ਠੇਕੇ ਤੇ ਜਾ ਕੇ ਹੋਰ ਪੀਆ ਜਾ ਕੇ ਜਾ ਮੈਂ
ਮੈਂ ਤੇਰੇ ਪੱਲੇ ਵੀ ਨਾ ਦੱਸ ਪਹਿਲਾਂ ਹੈ ਤੇ ਪੀੜੀ ਆ, ਮੈਂ ਤੇਰੇ ਪੱਲੇ ਵੀ ਨਾ ਦੱਸ ਮੈਨੂੰ, ਤੂੰ ਹੁੰਦਾ ਕੌਣ ਮੈਨੂੰ ਕਹਿਣੇ ਵਾਲਾ?
ਚੰਗੇ ਜਾ ਤੈਨੂੰ।
ਚੰਗਾ ਬੰਦਾ ਤੂੰ ਹੈ, ਤੇਰੇ ਪੱਲੇ ਵੀ ਨਾ ਦੱਸ।
ਉਹ ਭਰਾਵਾ
ਵੱਡਾ ਤੂੰ ਸਮਾਜ ਸੁਧਾਰਕ ਬਣਿਆ ਫਿਰਦਾ ਆ ਆਪਣੇ ਆਪ ਨੂੰ ਹੈ।
ਉਹ ਭਰਾਵਾ ਮੇਰੇ ਤੋਂ ਗਲਤੀ ਹੋ ਗਈ, ਮੈਂ ਨੀ ਤੈਨੂੰ ਕਹਿੰਦਾ।
ਉਹ ਕਿਆ ਗੱਲ, ਕਿਆ ਗੱਲ ਹੋ ਗਈ?
ਚੰਗਾ ਬੰਦਾ ਤੂੰ। ਉਹ ਐਵੇਂ ਯਾਰ, ਗੱਲ ਨਾ ਕੋਈ ਬਾਤ ਨਾ, ਤੇ ਪੱਲੇ ਵੀ ਨਾ ਇਹਨੂੰ ਪੁੱਛਦਾ ਯਾਰ।
ਉਹ ਯਾਰ ਸਿਆਣੇ ਬੰਦੇ ਆ ਤੁਸੀਂ, ਕੀ ਗੱਲ ਗੱਲ ਕੀ ਹੋਈ, ਕੀ ਹੋ ਗਿਆ?
ਹੈ
ਉਹ ਕੁਛ ਨਹੀਂ ਵੀਰਾ, ਮੈਂ ਕਿਹਾ ਯਾਰ ਦਾਰੂ ਦੀ ਲੱਤ ਮਾੜੀ ਆ, ਇਹਦਾ ਗਲੇ ਪੈ ਗਿਆ, ਕਹਿੰਦਾ ਤੂੰ ਜਨਾਨੀ ਭੇਜ ਦਿੱਤੀ ਐ ਕਰ
ਚੱਲ ਇਹ ਤਾਂ ਕੋਈ ਮਾੜੀ ਗੱਲ ਤਾਂ ਕਹੀ ਨਾ ਉਹਨੇ।
ਨਾਲੇ ਯਾਰ, ਇਹ ਆਪ ਆਪਣੀ ਜਨਾਨੀ ਕੁੱਟ ਕੇ ਕੱਢੀ ਹੋਈ, ਆਪਣੇ ਨਿਆਣਿਆਂ ਦਾ ਨਾ ਹੋਇਆ ਤਾਂ ਹੋਣਾ ਕਿਹਦਾ ਇਹਨੇ ਦੱਸ, ਸਾਨੂੰ ਮੱਤਾ ਦੇਣ ਲੱਗਿਆ ਏ। ਹੈ ਉਹ ਗੱਲ ਆਤਮਾ ਤੂੰ ਸ- ਸਾਨੂੰ ਦੱਸਦਾ ਪਿਆ ਨੂੰ ਬਹੁਤ ਮ- ਬਣੀ ਫਿਰਦਾ ਤੂੰ।
ਕਹਿਣਾ ਚੱਲ ਕੋਈ ਨੀ, ਬਹਿ ਜਾ ਭਰਾਵਾ, ਬਹਿ ਜਾ, ਕੋਈ ਨੀ। ਹੋਰ
ਮੈਂ ਤਾਂ ਉਹਨੂੰ ਬੁਲਾਇਆ ਸਧਾਰਨ, ਮੈਂ ਕਿਹਾ ਭਾਜੀ ਕਿੱਦਾਂ ਹਾਲ ਸੇ, ਠੀਕ ਆ? ਉਹ ਹੋਰ ਤਾਂ ਗੱਲਾਂ ਹੈ।
ਉਹ ਯਾਰ ਕਿੱਦਾਂ ਮੈਂ ਵੀ ਸੁਧਾਰ ਨਹੀਂ ਤੈਨੂੰ ਕਿਹਾ।
ਚੰਗਾ ਬੰਦਾ ਤੂੰ ਯਾਰ, ਕਮਾਲ ਹੋ ਗਈ।
ਚੱਲ ਚੱਲ ਕੋਈ ਨੀ, ਚੱਲ ਕੋਈ ਨੀ, ਕੋਈ
ਐ ਯਾਰ, ਹੋਰ ਮੂਡੇ ਖਰਾਬ ਕਰਕੇ ਦਿੱਤਾ ਸਰ।
ਯਾਰ ਇੱਥੇ ਮੰਨਿਆ ਨਹੀਂ ਮੈਂ
ਜਦੋਂ ਕੋ ਬੰਦ ਕਰ।
ਇਹਦਾ ਗਲੇ ਪੈ ਗਿਆ।
ਕੀ ਗੱਲ ਮੈਂ ਕਿਹਾ ਯਾਰ, ਤੇ ਤੂੰ ਹੁੰਦਾ ਖਾਣਾ ਮੈਨੂੰ ਕਹਿ ਰਿਹਾ ਵਾ?
ਤੈਨੂੰ ਕਹਿ ਦਿੱਤਾ ਹੁਣ ਤੂੰ ਕੀ ਆਏ
ਕਮਾਲ ਦੀ ਗੱਲ ਆਹੀ, ਤੇਰੇ ਵਾਂਗੂ ਜਨਾਨੀਆਂ ਜਿਹੜੇ ਘਰੋਂ ਕੱਢਦੇ ਆ।
ਉਹ ਯਾਰ
ਕਰੋ
ਕਮਾਲ ਦਾ ਬੰਦਾ ਤੂੰ ਹੈ।
ਤੂੰ ਬਹਿ ਜਾ, ਉਹ ਬਹਿ ਜਾ ਭਰਾ, ਬਹਿ ਜਾ।
ਚਲੋ
ਹੋਰ
ਹੋਰ ਉਹ ਯਾਰ, ਇੰਨੀ ਗਰਮੀ ਆਈ ਤਾਂ ਆਏ ਆ ਦਸ ਮਿੰਟ ਇੰਜੋਇਮੈਂਟ ਕਰਨ ਐ ਵੀ ਮੁੱਖ ਦੀਆਂ ਮੱਤਾਂ ਦੇਣ ਲੱਗਿਆ, ਵੱਡਾ ਸਮਾਜ ਸੁਧਾਰਕ ਬਣੀ ਫਿਰਦਾ।
ਖੱਪ ਪਾਈ ਆ ਤੁਸੀਂ, ਗਾਹਕਾਂ ਖਰਾਬ ਕਰੀ ਜਾਂਦੇ ਆ। ਸਾਡੇ ਯਾਰ ਬਾਕੀ ਵੀ ਕਸਟਮਰ ਖਰਾਬ ਹੁੰਦੇ ਆ, ਤੁਸੀਂ ਯਾਰ ਕਿਆ
ਉਹ ਬਹਿ ਜਾ,
ਹੋਰ
ਇੱਥੇ
ਉਹ ਬਹਿ ਜਾ ਭਰਾ।
ਕਮਾਲ ਦਾ ਬੰਦਾ ਆ। ਤੇ ਉਹ ਲਿਆ ਯਾਰ, ਆਰਡਰ ਦੇ ਜਾ ਕੋਈ ਨਾ ਕੁਛ।
ਪੀਣੀ ਆਰਾਮ ਨਾਲ ਪੀਣਾ ਤੇ ਬਾਹਰ ਅੰਦਰ ਦੂਜੇ ਹੱਥ ਤੇ ਚਲ ਜਾਓ ਜਾ ਕੇ, ਇੱਥੇ ਆਰਾਮ ਨਾਲ ਬਹਿ ਕੇ ਜੇ ਪੀਣਾ ਪੀਣਾ ਯਾਰ, ਮਾਹੌਲ ਖਰਾਬ ਕਰੀ ਜਾਂਦੇ ਤੁਸੀਂ ਹੱਥ ਦੇ।
ਉਹ ਉਹ ਯਾਰ, ਮੈਂ ਤਾਂ ਉਹ ਗੱਲ ਹੀ ਨਹੀਂ ਕੀਤੀ ਹੈਗੀ ਯਾਰ। ਹੋਰ ਕਮਾਲ ਦਾ ਬੰਦਾ ਹੈ ਯਾਰ। ਉਹ ਲਿਆ ਯਾਰ, ਆਰਡਰ ਦੇ ਦੇ ਕੁਛ ਯਾਰ।
ਪੀਣੀ ਦਾ ਆਰਾਮ ਨਾਲ ਪੀਓ, ਕਿਆ ਹੋਈ ਅੱਗੇ ਨਾ
ਕੁਛ ਨਹੀਂ ਯਾਰ, ਗੱਲ ਹੋਈ ਯਾਰ, ਮੂਡੇ ਖਰਾਬ ਕਰਕੇ ਰੱਖ।
ਯਾਰ ਭਾਜੀ ਗੱਲ ਕੁਛ ਨਹੀਂ ਹੋਈ,
ਅੱਗੇ ਨਾ ਪਿੱਛੇ ਹਰ ਰੋਜ਼ ਤੁਸੀਂ ਆਉਂਦੇ ਯਾਰ ਇਹ।
ਹੋਰ
ਉਹ ਗੱਲ ਕੁਛ ਨਹੀਂ ਹੋਈ ਭਾਜੀ, ਪੈਗ ਲਾਉਣ ਲੱਗੇ, ਮੈਂ ਕਿਹਾ ਰਹਿਣ ਤੋਂ ਛੱਡੋ ਪਰੇ, ਕੀ ਲਾਉਣਾ ਇਹਦਾ, ਕੀ ਰੱਖਿਆ ਇਹ 'ਚ, ਕੀ ਰੱਖਿਆ ਦਾਰੂ।
ਫਿਰ ਤੇ ਕਹਿ ਤਾ ਹੋਣਾ ਵੀ ਨਾ ਪੀਓ, ਮਾੜਾ ਜਿਹਾ ਕਹਿ ਤੇ ਕਹਿ ਤਾ ਹੋਣਾ।
ਉਹ ਗਲੇ ਪੈ ਗਿਆ।
ਉਹ
ਮੈਂ ਯਾਰ ਮੇਰੇ ਲੱਗ ਪਿਆ ਮਾਂ, ਕਹਿੰਦਾ ਤੂੰ
ਆ ਫਿਰ ਮੇਰਾ ਗੱਲ ਚ ਜੇ ਪੀਂਦੇ ਆ, ਅਸੀਂ ਆਪਣੇ ਪੱਲਿਓ ਪੀਂਦੇ ਆ, ਜਨਾਨੀਆਂ ਥੋੜੀ ਕੁੱਟ ਕੇ ਘਰਾਂ ਨੂੰ ਭੇਜਦੇ, ਤੇਰੇ ਵਾਂਗੂ ਨਿਆਣੇ ਨਹੀਂ ਭੇਜਦੇ ਅਸੀਂ।
ਉਹ ਤਾਂ ਠੀਕ ਹੈ।
ਹਾਂ।
ਤੁਸੀਂ ਆਰਾਮ ਨਾਲ ਆਪਣਾ ਪੈਗ ਲਾ ਲਓ ਯਾਰ, ਆਪਣੀ ਤਾਂ ਭਜਾਣੀ ਆ, ਤੁਸੀਂ ਸਾਡੀ ਵੀ ਨਾਲ ਭਜਾ ਦੇਣੀ ਹੈ।
ਚਲੋ ਭਾਜੀ, ਇਹਨਾਂ ਨੂੰ ਦਿਓ ਜੋ ਮੰਗਦੇ ਆ।
ਆਓ ਜੀ, ਅਗਲੀ ਅਗਲੀ ਦੁਕਾਨਦਾਰੀ ਖਰਾਬ।
ਉਹ ਭਾਜੀ ਅੱਗੇ ਕਦੀ ਕਿਸੇ ਨੇ ਵਾਰੀ ਕੁਛ ਕਿਹਾ? ਮੈਂ ਤੁਹਾਡੇ ਕੋਲ ਰੋਜ਼ ਹੀ ਆਣਾ ਯਾਰ।
ਚਲੋ ਭਾਈ ਸਾਹਿਬ, ਆ ਦੇਖੋ, ਗੱਲ ਨੂੰ ਅਗਲੀ ਦੁਕਾਨਦਾਰੀ ਨਾ ਖਰਾਬ, ਠੀਕ ਆ?
ਹਾਂ,
ਚਲੋ ਚੱਲ ਦੇ ਦੇ ਸਾਹਿਬ, ਉਹ ਖਾਣੀ ਵੀ ਭਰਾਵਾ, ਭੁੱਖੇ ਜਾਣਾ ਪਊਗਾ, ਭੁੱਖੇ ਜਾਣਾ ਪਊਗਾ।
ਠੀਕ ਹੈ। ਬਾਕੀ ਤੁਸੀਂ ਆਰਡਰ ਦੱਸ ਦਿਓ, ਕਰ ਦਿੰਦੇ, ਕੋਈ ਨਹੀਂ।
ਆ ਦੇ ਦਿਓ ਭਾਜੀ ਮੈਨੂੰ ਵੀ ਯਾਰ ਕੁਛ ਹੋਰ।
ਕੋਈ ਨਹੀਂ, ਠੀਕ ਹੈ।
ਲਿਆਦਾ ਯਾਰ, ਮੂਡ ਹੀ ਖਰਾਬ ਕਰਤਾ ਸਾਰਾ ਯਾਰ ਬੰਦੇ ਨੇ। ਹੋਰ ਨਿੱਕਿਆ ਦੜਾਤਾ, ਕੋਈ ਖਾਦਾ ਪੀਤਾ ਵੀ ਨਹੀਂ, ਖਾਲੀ ਪੇਟ ਆਏ ਵੱਡੇ ਦੋਈ ਜਾਣੇ, ਪਤਾ ਨਹੀਂ ਕਿਆ ਸਮਝਦੇ ਆਪਣੇ ਆਪ ਨੂੰ, ਸਮਾਜ ਸੁਧਾਰਕ ਬਣੀ ਫਿਰਦੇ ਆ। ਲਿਆ ਯਾਰ ਛੋਟੇ ਉਦਾਂ ਦਾ ਨਾਲ ਵਾ ਤੁਰਿਆ ਫਿਰਦਾ ਜਿਹੜਾ, ਉਹ ਜਿਹੜਾ ਆਪਣੇ ਟੱਬਰ ਦਾ ਨਹੀਂ ਬਣਿਆ ਉਹਦਾ ਬਣ ਜਾਊਗਾ ਜਿਹੜਾ ਨਾਲ ਲੈ ਕੇ ਉਹਨੂੰ ਘੁੰਮਦਾ ਆ। ਪਤਾ ਨਹੀਂ ਕਿਆ ਸਮਝਦੇ ਆਪਣੇ ਆਪ ਨੂੰ ਹੋਰ।
ਚਲ।
ਉਹ ਯਾਰ, ਮੈਨੂੰ ਵੀਰਾ ਬਹੁਤ ਸ਼ਰਮ ਆਈ ਇਸ ਗੱਲ ਦੀ।
ਉਹ ਮੇਰੀ ਗੱਲ ਹੁਣ ਉਹ ਤਾਂ ਗੱਲ ਤੇ ਤੈਂ ਹੀ ਨਹੀਂ ਗੱਲ ਕੀਤੀ ਮੁੜ ਕੇ ਉਦਾਂ ਕਰੀ ਤਾਂ ਕਹਿੰਦੇ ਲੈ ਜਾ।
ਉਹ ਯਾਰ ਸ਼ਰਾਬੀ ਜਿਹਾ ਬੰਦਾ ਮਿਹਣੇ ਮਾਰ ਕੇ ਦੱਸ ਹੈਂ।
ਦੁਨੀਆ ਦੇ ਵਿੱਚ ਸੁਣਨੇ ਪੈਣੇ, ਜਾ ਕੇ ਕੰਮ ਚੰਗੇ ਕਰੋ।
ਚੱਲ ਤੁਰ ਚੱਲੀਏ।
ਚੱਲ ਭਰਾਵਾ, ਸਵੇਰ ਨੂੰ ਪਹਿਲਾਂ ਚੱਲੀਏ। ਹੋਰ ਹੋਰ ਹੋਰ
ਕਰ ਗੱਲ ਨਵੇੜ ਯਾਰ ਉਹਨਾਂ ਨਾਲ, ਨਵੇੜ ਕੇ ਲਿਆ ਜਾ ਕੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਹੋਰ ਕਿੱਦਾਂ ਜੀ?
ਕਿੱਦਾਂ ਸਿਹਤ ਤੇਰੀ?
ਹੋਰ ਸਿਹਤ ਠੀਕ ਹੈ?
ਸਿਹਤ ਠੀਕ ਆ।
ਜ਼ਿਆਦਾ ਤਾਂ ਨੀ ਲੱਗਿਆ ਸੀਗਾ ਕਰੰਟ?
ਮੈਂ ਕੱਪੜੇ ਲੱਗਿਆ ਸੀ ਪ੍ਰੈਸ ਕਰਨ।
ਅੱਛਾ,
ਹਾਂਜੀ।
ਕਿੱਦਾਂ ਠੀਕ ਆ ਹੁਣ ਬਾਂਹ? ਏਦਾਂ ਕਦੇ ਕੀਤੀ ਉਹ ਜ਼ਿਆਦਾ ਲੱਗਿਆ ਸੀਗਾ?
ਬਾਂਹ ਵੀ ਜ਼ਿਆਦੇ ਲੱਗ ਜਾਂਦੀ ਇਹਦੇ ਪਿੱਛੇ, ਭਾਰ ਨਹੀਂ ਚੱਕ
ਜ਼ਿਆਦਾ ਭਾਰ ਨਹੀਂ ਚੱਕ ਹੁੰਦਾ।
ਜ਼ਿਆਦਾ ਲੱਗ।
ਹੁੰਦਾ ਹੈ ਨਾ।
ਹੋਰ ਘਰ ਸਾਰ ਠੀਕ ਠਾਕ?
ਹਾਂਜੀ, ਠੀਕ ਹੈ ਸਰ।
ਦੇਖੋ ਜੀ, ਅਸੀਂ ਤਾਂ ਆਪਣਾ ਕੰਮ ਲਿਆਂਦਾ ਕਰਕੇ ਵੀ ਕੱਕਾ ਆਪਣਾ ਘਰ ਬਸਾ ਲਓ।
ਆ ਗਿਆ ਚੇਤਾ?
ਬਾਕੀ ਭਾਈ ਹੁਣ ਇਹਨਾਂ ਦੀ ਆਪਣੀ ਹੈ, ਜਿੱਦਾਂ ਮਰਜ਼ੀ ਕੱਲ੍ਹ ਰਹਿ ਆਪਣੀ।
ਭੈਣ ਜੀ, ਮੈਂ ਤਾਂ ਲੈਣ ਆਇਆ ਅਮਰਜੀਤ ਨੂੰ।
ਹੁਣ ਤੈਨੂੰ ਆ ਗਿਆ ਚੇਤਾ ਇੰਨੀ ਚਿਰ?
ਕੀਤੇ ਨੂੰ ਤਾਂ ਕੀਤਾ ਹੀ ਸੀਗਾ, ਪਰ ਤੁਸੀਂ ਫਿਰ ਕੇਸ ਕਰਦਾ, ਮੈਂ ਕੀ ਕਰਦਾ?
ਤੇ ਕੇਸ ਕਰਨਾ ਹੀ ਸੀਗਾ। ਸਾਲ ਤਾਂ ਹੋ ਗਿਆ ਸੀ ਬੈਠੀ ਨੂੰ, ਫਿਰ ਅਸੀਂ ਕੇਸ ਕਰਨਾ ਹੀ ਸੀਗਾ ਜਦ ਉਹਦੀ ਬਾਤ ਨਹੀਂ ਪੁੱਛੀ। ਨਿੱਤ ਰੋਜ਼ ਤਾਂ ਤੂੰ ਉਹਨਾਂ ਲੜਾਈਆਂ ਰੱਖਦਾ ਸੀਗਾ, ਮਾੜੀ ਮਾੜੀ ਗੱਲ ਤੇ, ਮਾੜੀ ਮਾੜੀ ਗੱਲ ਤੇ। ਇੱਕ ਤਾਂ ਤੂੰ ਹੱਦੇ ਹੀ ਪਾਰ ਕਰ, ਤਾਂ ਹੀ ਕੁੜੀ ਨੱਠੀ ਨਿਆਣੇ ਲੈ ਕੇ। ਹੱਥ ਥੋੜੀ ਚੱਕੀਦਾ ਹੁੰਦਾ ਟੱਬਰਾਂ ਤੇ। ਆਪ ਨੂੰ ਵਿਆਹ ਕੇ ਤੋਰੀਆਂ ਹੁੰਦੀਆਂ ਆ, ਵਿਆਹ ਕੇ ਤੂੰ ਲੈ ਕੇ ਗਿਆ।
ਉਹ ਚਲੋ ਗਲਤੀ ਹੋ ਗਈ, ਹੁਣ ਮੈਂ ਕਿਹੜਾ ਦਿਨ ਹੀ ਇੱਦਾਂ ਦੇ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਨੇ, ਕੀ ਕਰੀਏ।
ਕੋਈ ਨੀ,
ਉਹ ਚਲੋ ਮੈਂ ਤਾਂ ਲੈ ਕੇ ਜਾਣੀ ਆ, ਲੈਣਾ ਆਇਆ।
ਮੁੜ ਕੇ ਤਾਂ ਨਾ ਏਦਾਂ ਦੇ ਲੱਛਣ ਕਰੂੰਗਾ।
ਨਹੀਂ ਨਾ, ਮੁੜ ਕੇ ਕਾਹਤੇ ਕਰਨੀ ਹੈ?
ਉਹ ਵੀ ਮਾੜੀ ਮਾੜੀ ਗੱਲ ਤੇ ਤੂੰ ਦੇਖੋ ਭਾਜੀ।
ਭਾਈ ਮੈਂ ਕਿਹਾ ਭਾਈ ਸਾਹਿਬ ਭਾਈ ਸਾਹਿਬ ਕਿੱਦਾਂ ਇਹਨਾਂ ਦੇ ਭਾਜੀ ਉਹਨਾਂ ਨੂੰ ਉਹਨਾਂ ਨੂੰ ਵੀ ਰੱਖ ਲੈਣਾ ਸੀਗਾ।
ਭਾਜੀ ਨੂੰ ਕੋਈ ਮੈਂ ਉਹਨਾਂ ਦੇ ਭਾਜੀ ਨੂੰ ਕਿਹਾ ਤਾਂ ਸੀਗਾ, ਉਹ ਕੰਮ ਤੇ ਸੀਗੇ,
ਅੱਛਾ, ਆਹੋ ਮੇਰੀ ਵੀ ਫੋਨ ਤੇ ਗੱਲ ਹੋਈ ਸੀ, ਉਹ ਕਹਿੰਦੇ ਮੈਂ ਗੱਡੀ ਲੈ ਕੇ ਕਿਤੇ ਜ਼ਰੂਰੀ ਜਾਣਾ ਵੀ।
ਗੱਡੀ ਲੈ ਕੇ ਕੋਈ ਜ਼ਰੂਰੀ ਗੇੜਾ ਆ ਗਿਆ ਸੀ ਤਾਂ ਉਹਨੂੰ ਜਾਣਾ।
ਹਾਂ, ਉਹੀ ਗੱਲ ਕਰਦੇ ਸੀ ਵੀ ਇਹਨੂੰ ਇੱਕ ਵਾਰੀ ਕਹਿ ਲਓ ਵੀ ਜਿਹੜਾ ਬੰਦਿਆਂ ਵਾਂਗੂ ਰਹਿਣਾ ਭਾਈ, ਫੇਰ ਤਾਂ ਚਲੋ ਸਾਰਾ ਕੁਝ ਹੋ ਜਾਂਦਾ ਆ। ਵੀ ਜੇ ਫੇਰ ਉਹੀ ਹੁਣ ਅਸੀਂ ਖੇਤ ਕੀਤਾ ਰਹਿਣ ਤੋਂ, ਮੈਂ ਉਹਨੂੰ ਇਹਨੂੰ ਵੀ ਪੁੱਛਿਆ, ਮੈਂ ਵਿਸ਼ਵਾਸ ਮੈਂ ਵੀ ਇਹਨੇ ਵੀ ਮੈਨੂੰ ਵਿਸ਼ਵਾਸ ਦਵਾਇਆ ਵੀ ਨਹੀਂ। ਮੈਂ ਵੀ ਚਲੋ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਚਲੋ ਕੋਈ ਨਹੀਂ, ਇੱਕ ਵਾਰੀ ਮੌਕਾ ਦੇ ਦੇਣਾ ਚਾਹੀਦਾ ਆ। ਤੇ ਬਾਕੀ ਭਾਈ ਦੇਖੋ ਮਰਜ਼ੀ ਇਹਨਾਂ ਦੀ ਆ ਵੀ ਇਹ ਦੇਖ ਅਸੀਂ ਜ਼ੋਰ ਤੈਨੂੰ ਪਾਉਣਾ ਨਹੀਂ, ਆਪਣਾ ਘਰ ਵਸਾਉਣਾ ਇਹ ਤੁਹਾਡੇ ਦੇ ਦੋਨਾਂ ਦੀ ਜ਼ਿੰਮੇਵਾਰੀ ਆ ਨਾ, ਕਿਉਂਕਿ ਗਾਂਹ ਬੱਚਿਆਂ ਦਾ ਭਵਿੱਖ ਆ, ਬੱਚਿਆਂ ਬਾਰੇ।
ਇਹਨਾਂ ਤੇ ਡਿਪੈਂਡ ਆ ਹੁਣ। ਇਹ ਤਾਂ ਹੁਣ ਚਲੋ ਕੁੜੀ ਨੇ ਸਾਨੂੰ ਦੁੱਖ ਦੱਸਿਆ, ਚੱਲ ਕੁੜੀ ਆ ਗਈ ਹਨਾ, ਤੇ ਹੁਣ ਅਸੀਂ ਥੋੜ੍ਹੀ ਕੁੜੀ ਨੂੰ ਧੱਕਾ ਦੇਣਾ ਸੀਗਾ।
ਹਾਂ
ਹੁਣ ਇੰਨੇ ਤਾਂ ਜਿੱਦਾਂ ਜਿੱਦਾਂ ਧੱਕੇ ਦੇ ਕੇ ਬਾਹਰ ਕੱਢੀ, ਨਿਆਣੇ ਦੱਸਦੇ ਸੀ, ਕਹਿੰਦੇ ਡੈਡੀ ਨੇ ਮੰਮੀ ਨੂੰ ਕੁੱਟਿਆ ਬਹੁਤ ਆ, ਹੈਗੇ ਤਾਂ ਚਲੋ ਛੋਟੇ ਛੋਟੇ ਕੁੱਟ ਕੇ ਬਾਹਰ ਕੱਢਿਆ
ਚਲੋ ਇਹ ਤਾਂ ਗੱਲ ਮਾੜੀ, ਇਹ ਤਾਂ ਚਲੋ ਇਹਨੂੰ ਸਾਰਿਆਂ ਨੇ ਕਿਹਾ, ਮੈਨੂੰ ਵੀ ਜਦੋਂ ਪਤਾ ਲੱਗਿਆ।
ਉਹ ਚਲੋ ਵਾਹਿਗੁਰੂ ਦੇ ਦਿਮਾਗ ਤੇ ਪਰਦਾ ਪੈ ਜਾਣਾ ਜਦੋਂ।
ਚਲੋ ਸਮਾਂ ਹੀ ਮਾੜਾ ਹੁੰਦਾ। ਬਾਕੀ ਭਾਈ ਆਪਣੇ ਪਰਿਵਾਰ ਨੂੰ ਪੁੱਛ, ਆਪਣੇ ਟੱਬਰ ਨੂੰ ਪੁੱਛ, ਤੁਸੀਂ ਦੱਸੋ ਜੀ ਕਿੱਦਾਂ। ਦੇਖੋ ਇਹ ਤਾਂ ਵਿਚਾਰੇ ਦੋਵੇਂ ਪਾਸੇ ਫਸੇ ਵਾ।
ਕਿੱਦਾਂ
ਦੇਖ ਲਓ ਤੁਸੀਂ ਕਿੱਦਾਂ ਕਹਿੰਦੇ ਉੱਦਾਂ ਕਰ ਲੈਂਦੇ ਹਾਂ।
ਕਿੱਦਾਂ ਕਰਨੀ ਆ? ਲੈਣ ਆਇਆ, ਤਿਆਰ ਹੋ ਚਲੀਏ।
ਜੇ ਤਾਂ ਲੈ ਕੇ ਜਾਣੀ ਆ ਫਿਰ ਮੁੜ ਕੇ ਉਲਾਂਭਾ ਨਹੀਂ ਆਉਣਾ ਚਾਹੀਦਾ,
ਨਹੀਂ, ਕੋਈ ਲਾਂਭਾ ਨਹੀਂ ਆਊਗਾ।
ਨਹੀਂ ਤਾਂ ਫਿਰ ਤੂੰ ਆਪਣਾ ਪੜ੍ਹਿਆ ਵਿਚਾਰ ਲਈ।
ਮੈਂ ਕੋਈ ਗੱਲ ਨਹੀਂ, ਹੁਣ ਨਹੀਂ ਲਾਂਭਾ ਆਊਗਾ।
ਹਾਂ,
ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰੂੰਗਾ ਮੈਂ।
ਬਾਕੀ ਦੇਖ ਲਓ ਭਾਈ ਸਾਹਿਬ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਲੈ ਜਾਓ।
ਦੇਖੋ ਜੀ ਆਪਣੀ ਜੋ ਆਪਾਂ ਤਾਂ ਗੱਲ ਕਰਾਤੀ, ਦੇਖੋ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਪਰ ਜ਼ਿਆਦਾ ਜ਼ਿੰਮੇਵਾਰੀ ਤਾਂ ਇਹਨਾਂ ਦੀ ਆ, ਕਿਉਂਕਿ ਘਰ ਹੀ ਨਹੀਂ ਵਸਾਉਣਾ।
ਧੀਆਂ ਤਾਂ ਜੀ ਆਪਣੇ ਘਰੇ ਸੋਹਣੀਆਂ ਲੱਗਦੀਆਂ ਬਸ।
ਆਪਾਂ ਬਾਰ-ਬਾਰ ਆਪਾਂ ਵੀ ਮਗਰ ਨਹੀਂ ਆਉਂਦੇ ਚੰਗੇ ਲੱਗਦੇ, ਠੀਕ ਆ।
ਕੋਈ ਨਹੀਂ ਕੁੜੀ ਅਸੀਂ ਭੇਜਦੇ ਆ।
ਬਾਕੀ ਕੁੜੀਏ ਮੇਰੀ ਗੱਲ ਸੁਣ, ਤੂੰ ਇਹਨੂੰ ਜੋ ਮਰਜ਼ੀ ਪੁੱਛਣਾ, ਕੱਲ੍ਹ ਨੂੰ ਮੈਨੂੰ ਕਹੀ ਭਾਜੀ ਮੈਂ ਤੁਹਾਡੇ ਕਰਕੇ ਆ ਗਈ, ਤੁਸੀਂ ਵੀ ਆਪਣੀ ਸਾਈਡ ਤੇ ਹੋ ਕੇ ਆਪਣਾ ਜਿੱਦਾਂ ਮਰਜ਼ੀ ਗੱਲ ਕਰ ਲਾ। ਕੁੜੀਏ ਜੇ ਤੂੰ ਇਹਨੂੰ ਇਹਨਾਂ ਕੋਲ ਗੱਲ ਕਰਨੀ ਆ, ਆਪਣੀ ਕੋਈ ਛੱਤ ਰੱਖਣੀ ਆ, ਤੂੰ ਰੱਖ ਸਕਦੀ ਆ, ਤੇਰੇ ਤੇ ਵੀ ਜ਼ੋਰ ਨਹੀਂ। ਤੂੰ ਵੀ ਬਾਈ ਜਿਹੜੀ ਗੱਲ ਹੈਗੀ ਆਪਣੀ ਉਹ ਕਰ ਲਓ, ਠੀਕ ਆ।
ਨਹੀਂ, ਕੋਈ ਗੱਲ ਨਹੀਂ।
ਹਾਂ
ਬਾਕੀ ਤੈਨੂੰ ਇੱਕ ਵਾਰੀ ਪੜਦੇ ਨਾਲ ਪੁੱਛ ਲਾ ਕੀ ਕਹਿੰਦਾ ਆ, ਨਹੀਂ ਤਾਂ ਸਾਡਾ ਕਿਹੜਾ ਤੇ- ਤੇਰਾ ਕਿਹੜਾ ਕੋਈ ਸਾਨੂੰ ਰੋਕਿਆ ਨਾ।
ਭੈਣ ਜੀ ਮੇਰੀ ਗੱਲ ਸੁਣ, ਆਪਾਂ ਤਾਂ ਬਚਾ ਲਏ, ਆਪਾਂ ਕਾਹਨੂੰ ਵੇਚਣਾ, ਇਹਨਾਂ ਦੀ ਆਪਣੀ ਆ, ਜਿੱਦਾਂ ਮਰਜ਼ੀ ਕਰ ਲਾ।
ਹੂੰ ਕਰ ਲੈਣ
ਹਾਂ ਤੈ
ਚਲੋ ਆਇਓ, ਕੱਲ੍ਹ ਦੇ ਗੱਲ ਸੁਣ ਮੇਰੀ, ਕੱਲ੍ਹ ਦੇ ਗੱਲ ਸੁਣ।
ਨਹੀਂ, ਮੈਂ ਨਹੀਂ ਉੱਧਰ ਕਿਤੇ ਗੱਲ ਗੁੱਲ ਕਰਨੀ ਹੈਗੀ। ਇੱਥੇ ਬੈਠ ਕੇ ਭਾਬੀ ਹੁਣਾਂ ਦੇ ਕੋਲੇ ਜਿਹੜੀ ਗੱਲ ਕਰਨੀ ਆ ਕਰ ਲਓ।
ਉਹ ਚੱਲ ਆ ਤਾਂ ਸਹੀ।
ਨਹੀਂ ਨਹੀਂ, ਮੈਂ ਨਹੀਂ ਆਉਣਾ ਹੈਗਾ ਉੱਧਰ।
ਚੱਲ ਕੁੜੀਏ ਤੂੰ ਵੀ ਅੜੀ ਨਾ ਕਰ, ਕਰ ਲਓ ਮਾਰੇ ਸਾਈਡ। ਚਲੋ ਕੀ ਪਤਾ ਇਹਦੇ ਮਨ 'ਚ ਕੀ ਆ, ਕੱਲ੍ਹ ਨੂੰ ਇਹ ਕਵੇ ਮੈਂ ਆਹ ਗੱਲ ਕਰਨੀ ਸੀ, ਤੁਸੀਂ ਕਹੋ ਨਾ।
ਜਾਂ ਪੁੱਛ ਲਾ, ਉਹਦੇ ਤੇ ਉਹਦੀ ਬਾਂਹ ਕਿੱਦਾਂ ਹੋਈ, ਕੀ ਪਤਾ ਉਹਨੂੰ ਅਕਲ ਆਈ ਗਈ ਹੋਵੇ।
ਹਾਂ ਕਰ ਲਓ ਗੱਲ, ਚਲ
ਠੋਕਰਾਂ ਖਾ ਕੇ ਹੀ ਅਕਲਾਂ ਆਉਂਦੀਆਂ ਆ।
ਚੱਲ ਉੱਠ, ਇੱਕ ਮਿੰਟ ਆ ਮੜ ਜਾ।
ਠਾਲ ਲਾ ਹੁਣ। ਹਾਂ।
ਆਹੋ ਕਰ ਲਾ।
ਅਮਰਜੀਤ, ਚੱਲ ਫੇਰ ਮੈਂ ਤੈਨੂੰ ਲੈਣ ਆਇਆ।
ਹੂੰ।
ਜਾਂ ਮੇਰੇ ਤੋਂ ਗਲਤੀ ਹੋ ਗਈ ਜਾਂ ਤੇਰੇ ਤੋਂ ਹੋ ਗਈ।
ਨਹੀਂ, ਤੂੰ ਫੇਰ ਉਦਾਂ ਹੀ ਕਰਨੀ ਆ।
ਨਹੀਂ ਛੱਡ, ਹੁਣ ਨਹੀਂ। ਜੇ ਕੋਈ ਮੈਂ ਤੈਨੂੰ ਕਹਿ ਤਾ ਕੁਛ ਤਾਂ ਤੈਨੂੰ ਬਰਦਾਸ਼ਤ ਕਰਨੀ ਪੈਣੀ, ਜੇ ਤੂੰ ਕੁਛ ਕਹੂੰਗੀ ਮੈਂ ਬਰਦਾਸ਼ਤ ਕਰੂੰਗਾ, ਪਰ ਅੱਗੇ ਵਾਂਗੂ ਨਹੀਂ ਹੁਣ ਹੋਣੀ ਹੋਣੀ ਹੋਊਗੀ, ਠੀਕ ਆ ਨਾ? ਲੋਕ ਉੱਥੇ ਗੱਲਾਂ ਕਰਦੇ ਆ, ਕਹਿੰਦੇ ਘਰ ਵਾਲੀ ਭੇਜ ਦਿੱਤੀ ਆ, ਇੱਧਰ ਤੈਨੂੰ ਵੀ ਮਾੜਾ ਚੰਗਾ ਕਹਿੰਦੇ ਹੋਣਗੇ।
ਆਹੋ, ਇੱਥੇ ਬੁੜੀਆਂ ਬਥੇਰੀਆਂ ਗੱਲਾਂ ਕਰਦੀਆਂ ਹੀ ਆ, ਭਾਜੀ ਹੁਣਾਂ ਨੂੰ ਵੀ ਕਹਿੰਦੀਆਂ ਆ ਵੀ ਬੈਠੀ ਆ ਕੁੜੀ ਆ ਕੇ।
ਫੇਰ
ਮੈਂ ਕਿਹੜਾ ਇੱਥੇ ਖੁਸ਼ੀ ਨਾਲ ਬੈਠੀ ਆ।
ਆਪੇ ਮੈਂ ਤਦੇ ਕਹਿੰਦਾ ਵੀ ਆਪਾਂ ਚੱਲ ਤੂੰ ਤਿਆਰ ਹੋ ਚਲੀਏ।
ਚੱਲ ਠੀਕ ਆ।
ਚੱਲ ਫੇਰ ਭਾਜੀ ਨਾਲ ਗੱਲਬਾਤ ਹੋਈ ਓ?
ਹੋਰ ਹੋਈ ਓ ਆ ਭਾਜੀ ਨਾਲ ਤਾਂ ਗੱਲ।
ਚੱਲ ਤੂੰ ਤੁਰ ਚੱਲੀਏ, ਆਪਾਂ ਨਿਆਣਿਆਂ ਦਾ ਗਾਹਾਂ ਸੋਚੀਏ, ਮੁੜ ਕੇ ਨਿਆਣੇ ਵੀ ਨਿਆਣਿਆਂ ਨੇ ਵੀ ਕਹਿਣਾ ਮਾਂ ਪਿਓ ਲੜਦੇ ਰਹੇ ਆ, ਸਾਨੂੰ ਪੜ੍ਹਾਇਆ ਨਹੀਂ ਚੰਗੀ ਤਰ੍ਹਾਂ।
ਆਹ ਚਲੋ, ਮੈਂ ਤਾਂ ਤਿਆਰ ਆ।
ਹਾਂ ਚੱਲ ਠੀਕ ਆ, ਚੱਲ ਹੋ ਜਾ।
ਮੈਂ ਤਾਂ ਆਪ ਲੋਕਾਂ ਦੇ ਮਿਹਣੇ ਸੁਣ ਸੁਣ ਕੇ ਤੰਗ ਆਈ ਪਈ ਆ। ਦੁਨੀਆ ਜੀਣ ਦਿੰਦੀ ਆ ਕਿਤੇ ਕਿਸੇ ਨੂੰ? ਐਨੇ ਤੀਵੀਆਂ ਇੱਥੇ ਮੈਨੂੰ ਤਾਨੇ ਮਿਹਣੇ ਮਾਰਦੀਆਂ, ਭਾਜੀ ਹੁਣਾਂ ਨੂੰ ਵੀ ਕਹਿੰਦੇ ਆ ਲੋਕੀ, ਕੁੜੀ ਬਿਠਾਈਓ ਆ ਤੁਸੀਂ ਇੱਥੇ ਲਿਆ ਕੇ। ਵੀ ਮੈਂ ਕਿਹੜਾ ਖੁਸ਼ੀ ਨਾਲ ਆ ਕੇ ਬੈਠੀ ਆ ਇੱਥੇ।
ਹਾਂਜੀ, ਹੁਣ ਫਿਰ ਕਿਆ ਬਣਿਆ ਜੀ, ਸਲਾਹ ਦੱਸੋ। ਚਲੋ।
ਨਹੀਂ ਕਹਿੰਦੇ ਠੀਕ ਆ, ਕਹਿੰਦੇ ਚੱਲ।
ਨਹੀਂ,
ਹਾਂਜੀ, ਇਹ ਕਿੱਦਾਂ ਮਨ ਮੰਨਦਾ?
ਜਾਣਾ ਹੈ, ਮੈਂ ਚੱਲ ਜਾਣਾ ਆਪਣੇ ਘਰ ਨੂੰ। ਹਾਂਜੀ ਭਾਜੀ।
ਚਲੋ, ਬਹੁਤ ਵਧੀਆ ਤੁਹਾਡਾ ਫੈਸਲਾ ਆ, ਠੀਕ ਆ, ਆਪਣਾ ਘਰ ਵਸਾਓ।
ਆਹੋ।
ਦੇਖੋ, ਵਾਰ-ਵਾਰ ਅਸੀਂ ਵੀ ਵਿੱਚ ਨਹੀਂ ਆਉਂਦੇ ਚੰਗੇ ਲੱਗਦੇ, ਇਹਨੇ ਵਿਚਾਰੇ ਪਰੇਸ਼ਾਨ, ਜਿਹਦੀ ਧੀ ਘਰ ਬੈਠੀ ਹੋਵੇ ਉਹਦਾ ਮਨ ਵੀ ਦੁਖੀ, ਤੂੰ ਇੱਥੇ ਦੁਖੀ ਆ, ਇਹ ਵਿਚਾਰੀ ਇੱਥੇ ਦੁਖੀ ਆ।
ਆਹ ਇਹ ਤਾਂ ਗੱਲ ਹੈਗੀ ਆ। ਨਾ।
ਪਤਾ ਕੀ ਆ, ਭਾਵੇਂ ਤੁਹਾਡੀ ਆਪਸੀ ਦੋਹਾਂ ਜੀਆਂ ਦੀ ਬਣਦੀ, ਕਿਹਦਾ ਕਸੂਰ ਹੈਗਾ ਵੱਧ ਕਿਹਦਾ ਘੱਟ ਆ। ਲੋਕ ਇੱਥੇ ਇਹਨੂੰ ਵੀ ਮਿਹਣੇ ਮਾਰਦੇ ਹੁਣ, ਦੱਸਣਾ ਤਾਂ ਹੈ ਨਹੀਂ।
ਨਹੀਂ ਦੱਸਦੇ, ਸਹੀ ਗੱਲ ਆ।
ਤੈਨੂੰ ਵੀ ਉੱਤੇ ਲੋਕ ਕਹਿੰਦੇ ਆ ਵੀ ਜੇ ਚੱਜ ਨਾਲ ਹੁੰਦਾ ਤੇ ਤੂੰ ਆਪਣਾ ਘਰ ਨਾ ਵਸਦਾ। ਕੋਈ ਇਹਨੂੰ ਪਿੱਠ ਪਿੱਛੇ ਕਹਿੰਦੇ ਹੋਣਗੇ, ਮੂੰਹ ਤੇ ਨਾ ਕਹਿੰਦੇ ਹੋਣਗੇ, ਇਹਨਾਂ ਭੈਣ ਜੀ ਉਹਨਾਂ ਨੂੰ ਕਹਿੰਦੇ ਹੋਣਗੇ ਤੇ ਤੁਸੀਂ ਆਪਣੀ ਨਨਾਣ ਘਰ ਬਿਠਾ ਲਈ ਹੋ ਆ, ਭਰਾ ਨੂੰ ਕਹਿੰਦੇ ਹੋਣਗੇ ਤੂੰ ਆਪਣੀ ਭੈਣ ਘਰ ਬਿਠਾ ਲਈ ਹੋ।
ਕਹਿੰਦੇ ਆ ਕਹਿੰਦੇ ਹੂੰ।
ਕਹਿੰਦੇ ਆ ਮੈਂ ਗੁਆਂਢਣ ਦੇ ਕਹਿੰਦੀ ਤੁਸੀਂ ਕੁੜੀ ਕਾਹਦੇ ਨਹੀਂ ਭੇਜਦੇ ਹੈਗੇ।
ਬੰਦਾ ਦੱਸਦਾ ਵੀ ਕੀ ਕਰੇ।
ਚਲੋ
ਅੱਛਾ, ਜੇ ਹੁਣ ਤੁਸੀਂ ਕਹਿੰਦੇ ਇਹਦਾ ਮਨ ਨਾ ਦੁਖੀ ਹੋਵੇ ਵੀ ਜੇ ਮੈਂ ਇਹ ਨਹੀਂ ਕਹਿਣਾ ਮੇਰੇ ਮਾਂ ਪਿਓ ਹੁੰਦੇ ਮੈਨੂੰ ਸਾਂਭਦੇ ਨਾ, ਤੁਸੀਂ ਦੋ ਪਾਸੇ ਫਸੇ।
ਇਹਦੇ ਸਾਹਮਣੇ ਤਾਂ ਉਸਦੀ ਕੋਈ ਗੱਲ ਵੀ ਨਹੀਂ ਸੀ ਆਪਣੀ ਕਰਦੇ ਆਪ ਵਿੱਚ ਤੇ ਅੱਗੇ ਪਿੱਛੇ ਕਰਦੇ ਐਵੇਂ ਕੁੜੀ ਅੱਗੇ ਦੁਖੀ ਆ, ਹੋਰ ਨਾ ਇਹਦਾ ਮਨ ਦੁਖੀ ਹੋਵੇ।
ਹਾਂ,
ਚਲੋ ਭਾਜੀ ਤੁਹਾਡਾ
ਚਲੋ ਭੈਣ ਜੀ ਫਿਰ ਹੁਣ ਅਸੀਂ ਚੱਲੀਏ ਹੁਣ।
ਚਲੋ, ਇਹ ਧੰਨਵਾਦ ਕਾਹਦਾ, ਦੇਖੋ ਮੈਂ ਤੁਹਾਨੂੰ ਦੱਸ, ਦੇਖੋ ਮਹਾਰਾਜ ਪਤਾ ਨਹੀਂ ਪਰਮਾਤਮਾ ਦੇ ਘਰ ਪਰਮਾਤਮਾ ਕਿਹੜੀ ਗੱਲ ਰਾਜੀ ਹੈ।
ਬਹੁਤ ਬਹੁਤ ਧੰਨਵਾਦ, ਤੁਸੀਂ ਵਿੱਚ ਪੈ ਕੇ ਤਾਂ ਚਲੋ ਇਹਨਾਂ ਦਾ ਘਰ ਵਸਦਾ ਹੋ ਗਿਆ, ਨਹੀਂ ਤਾਂ
ਸਾਡੀ ਫਿਰ ਇਹਦੇ ਕੰਮ ਨੂੰ ਡਿਊਟੀ ਲਾਈ, ਠੀਕ ਆ, ਇਹ ਤਾਂ ਇਹਨੂੰ
ਹਾਂ।
ਨਹੀਂ ਤਾਂ ਬੰਦਾ ਗੁੱਸਿਆਂ ਗੁੱਸੇ ਗੁੱਸਿਆਂ ਗੁੱਸਿਆਂ ਦੇ ਵਿੱਚ ਕਈ ਸਾਲ ਬੀਤ ਜਾਂਦੇ ਆ।
ਵਿਚਾਰੇ ਨੂੰ ਕਰੰਟ ਲੱਗਣਾ ਸੀ। ਚਲੋ, ਜੇ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਇਹ ਵੀ ਵਧੀਆ ਹੈ, ਠੀਕ ਹੈ।
ਆਹੋ ਜੀ ਚਲੋ।
ਹੋਰ ਨਹੀਂ ਆਉਂਦੀ ਕੋਈ ਸ਼ਿਕਾਇਤ।
ਚੱਲ ਵੀ ਹੁਣ ਇਦਾਂ ਦੀ ਕੁਛ ਕਹਿ ਦੇਣਾ ਵੀ ਕੁੜੀਏ। ਚਲੋ ਫਿਰ ਕਰੋ ਤਿਆਰੀ ਹੈ।
ਠੀਕ ਆ, ਠੀਕ ਆ, ਚਲੋ।
ਚਲੋ ਚਲੀਏ ਤਿਆਰ।
ਜੇ ਉਹਨੇ ਕੁਛ ਕਹਿਤਾ ਤੂੰ ਸਹਾਰ ਲਈ, ਏਦਾਂ ਹੀ ਪੁੱਤ ਘਰ ਵਸਦੇ ਆ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਏਦਾਂ ਹੀ ਹੋਊਗੀ।
ਹੋਰ ਚਲੋ ਠੀਕ ਆ, ਫਿਰ ਚਾਹ ਬਣਾ ਹੈਂ, ਚਾਹ ਘੁੱਟ ਬਣਾ ਲਾ ਚਾਹ।
ਚਾਹ ਚਾਹ ਤਾਂ ਹੁਣ ਪੀਵਾਂਗੇ ਜੀ,
ਆਹੋ ਚਲੋ
ਚਾਹ ਤਾਂ ਬਣਦੀ ਆ, ਚਾਹ ਦੇ
ਚਾਹ ਤਾਂ ਪੀਵਾਂਗੇ, ਚਾਹ ਪੀ ਕੇ ਜਾਵਾਂਗੇ ਅਸੀਂ। ਜਦੋਂ
ਠੀਕ।
ਬਣਾ ਲਾ ਪੁੱਤ।
ਬਰਾਤੇ ਦੀ ਆਈ ਸੀ ਉਦੋਂ ਵੀ ਪੀਤੀ ਸੀ।
ਆਹੋ,
ਹਾਂ, ਚਲੋ ਕੋਈ ਨਹੀਂ,
ਹੁਣ ਬਈ ਠੀਕ ਹੈ ਕੋਈ ਦੇ ਕੇ ਤਾਂ ਇਹਦਾ ਹੱਥ ਅਸੀਂ ਰੋਟੀ ਹਜੇ ਤੇ ਵਿਚਾਰੇ ਨੂੰ ਅਸੀਂ ਦਿੰਦੇ ਹਾਂ, ਅਫਸੋਸ ਤਾਂ
ਚਾਵਾਂ ਨਾਲ ਇੰਨੇ ਤੋਰੇ ਸੀ ਲਾਡਾ ਚਾਵਾਂ।
ਇਹਨਾਂ ਦੀ ਮਿਹਰਬਾਨੀ ਜਿਹੜਾ ਰੋਟੀ ਦੇ ਜਾਂਦਾ, ਮੁੰਡਾ ਦੇ ਜਾਂਦਾ ਰੋਟੀ ਦੀ।
ਮੁੰਡਾ ਨਹੀਂ ਤਾਂ ਕੋਈ ਨਹੀਂ, ਕੋਈ ਤਾਂ ਇਹ ਤਾਂ ਸ਼ਰੀਕੇ ਵਾਲੇ ਤੁਹਾਨੂੰ ਪਤਾ ਅਗਲੇ ਦਾ ਤਮਾਸ਼ਾ ਦੇ ਦੇ।
ਤੈਨੂੰ ਪਤਾ ਬਿਜਲੀ ਤਾਂ ਮਿੰਟਾਂ 'ਚ, ਜੇ ਤੂੰ ਨਾ ਖੜੀ ਇਹਨੂੰ ਬਚਾਉਂਦਾ ਤਾਂ ਫੇਰ ਕਿਹਨੇ ਦੇਖਣਾ।
ਉਹ ਤਾਂ ਇਹਨਾਂ ਨੇ ਐਮ ਸੀ ਲਾਏ ਆ ਕਿਤੇ, ਉਹ ਜਿਹੜਾ ਸੀ, ਉਹ ਐਮ ਸੀ ਨੇ ਪਿਆ
ਅੱਛਾ ਤਾਂ
ਉਹ ਜਦੋਂ ਕਰੰਟ ਉਹਦੇ ਡਿੱਗਣ ਕਰਕੇ ਬਚਾ ਗਿਆ।
ਉਹਦੇ ਡਿੱਗਣ ਕਰਕੇ ਥੋੜਾ ਬਚਾਅ ਹੋ ਗਿਆ, ਨਹੀਂ ਤਾਂ
ਇਹਦਾ ਪ੍ਰੈਸ ਦਾ ਜੇ ਏਦਾਂ ਫੜ ਹੋ ਜਾਵੇ, ਪ੍ਰੈਸ ਵਾਲਾ ਕਿੱਥੇ ਬੰਦਾ ਵੱਜਦਾ? ਉਹ ਜਦੋਂ ਕਦੇ ਐਮ ਸੀ ਡਿੱਗਿਆ ਤੇ ਉੱਤੋਂ ਪ੍ਰੈਸ।
ਨਹੀਂ, ਤੈਨੂੰ ਪਤਾ ਨਹੀਂ ਸੀ ਪ੍ਰੈਸ ਕਰੰਟ ਮਾਰਦੀ ਆ?
ਮੈਂ ਤਾਂ ਦੇਖਦਾ ਸੀ, ਮੈਂ ਕਿਹਾ ਕਰੰਟ ਤਾਂ ਨਹੀਂ ਹੈਗਾ, ਪਤਾ ਨਹੀਂ ਕੁਦਰਤੀ ਕੀ ਗੱਲ ਬਾਤ ਬਣੀ।
ਅਸਲ 'ਚ ਪਤਾ ਕੀ, ਜਦੋਂ ਸਮਾਂ ਮਾੜਾ ਆਉਂਦਾ, ਇਹ ਵਿਆਹ ਆਪਾਂ ਵਿਆਹ ਦਾ ਕੀਤਾ ਸੀ ਵੀ ਘਰ ਬਣਾਉਣ, ਲੜਾਈ ਹੋਵੇ, ਇਹਦੇ ਪ੍ਰੈਸ ਨੂੰ ਕਰੰਟ ਲੱਗ ਗਿਆ, ਬਸ ਇੰਨਾ ਕੁ ਜ਼ਿੰਦਗੀ ਇੰਨੀ ਗਈ
ਹਮ,
ਇਹੀ ਗੱਲ।
ਆ।
ਚਲੋ ਹੁਣ ਰਾਜੀ ਖੁਸ਼ੀ ਰਹੋ ਤੁਸੀਂ ਆਪਣੇ ਘਰ।
ਚਲੋ ਚਲੋ ਹੁਣ ਫਿਰ ਚਾਹ ਪੀ ਕੇ ਚੱਲੀਏ, ਹੋਰ ਚਲੋ ਚੱਲੀਏ।
ਚਲ ਕੁੜੀਏ ਚਾਹ ਬਣਾ ਲਾ।
ਭੈਣ ਜੀ, ਮੈਂ ਜਦੋਂ ਨਾ ਕੋਠੇ ਤੇ ਚੜ੍ਹਨਾ, ਇਹਦੇ ਨਾਲ ਝਾੜੂ ਲਾਉਂਦਾ ਹੋਣਾ, ਨਾਲੇ ਉੱਥੇ ਗਾਉਂਦਾ ਹੋਣਾ, ਇੱਕ ਦੂਣੀ ਦੂਣੀ ਦੋ ਦੂਣੀ ਚਾਰ। ਲੈ ਵੀ ਹੁਣ ਤੂੰ ਗਾ ਸਕਦਾ, ਕਿਉਂਕਿ ਹੁਣ ਤੁਸੀਂ ਦੋ, ਹੁਣ ਚਾਰ ਹੋ ਗਿਆ।
ਉਹ
ਮੈਂ ਆਪਣੇ ਨਿਆਣੇ ਲੈ ਕੇ ਹੁਣ ਗਾਉਂਦਾ ਵੀ ਚੰਗਾ ਲੱਗੂ, ਇੱਕ ਦੂਣੀ ਦੂਣੀ ਦੋ ਦੂਣੀ ਚਾਰ।
ਉਹ ਭਰਾਵਾ, ਹੁਣ ਇੱਕ ਦੂਣੀ ਦੂਣੀ ਵਾਲਾ ਨਹੀਂ, ਹੁਣ ਤਾਂ ਉਹ ਗਾਵਾਂਗੇ ਤੇਰੇ ਟਿੱਲੇ ਤੋਂ ਸੂਰਤ ਦੀ ਆ ਹੀਰ ਦੀ।
ਯਾਨੀ ਹੀਰ ਮੰਨ ਗਏ ਹੁਣ।
ਹੋਰ ਭਰਾਵਾ, ਸਾਡੀ ਵੀ ਹੀਰ ਬਣ ਗਈ।
ਠੀਕ ਹੈ,
ਹੁਣ ਬਾਂਹ ਵੀ ਮੈਨੂੰ ਲੱਗਦਾ ਥੋੜੀ ਚੱਲਣ ਲੱਗ ਪਈ।
ਚੱਲਣ ਲੱਗ ਪਈ।
ਅੱਲਾ ਤੇ ਚੱਲਣ।
ਹੁੰਦਾ ਤਾਂ ਹੈਗਾ ਹੀ ਆ, ਚਲੋ ਟੱਬਰ ਆਉਂਦਾ ਜਾ।
ਚਲੋ ਹੋਵੋ ਤਿਆਰ, ਫਿਰ ਚੱਲੀਏ। ਹਾਂ।
ਚਲੋ।